ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਅਹ ਵੀਰ ਜੀ, ਇਹ ਚੌਥੇ ਦੀ ਗੱਲ ਆ।
ਹਾਂਜੀ।
ਅਹ ਭੈਣ ਲਖਵੀਰ ਕੌਰ ਨਾ ਅਹ ਰਹਿਰਾਸ ਤੋਂ ਬਾਅਦ ਅਰਦਾਸ ਕਰ ਰਹੇ ਸੀ
ਜੀ।
ਤੇ ਅਰਦਾਸ ਥੋੜ੍ਹੀ ਜਿਹੀ ਹੋਈ ਸੀ ਤੇ ਮੈਨੂੰ ਜਿਵੇਂ ਮੈਂ ਖੜੀ ਸੀ ਤੇ ਜਿਵੇਂ ਆਈ ਆਪਾਂ ਜਾਗਦੇ ਹੁੰਦੇ ਆਈ ਸੀ ਤੇ ਮੇਰੀਆਂ ਅੱਖਾਂ ਬੰਦ ਸੀ ਤੇ ਵੀਰ ਜੀ ਬਲੈਕ ਕਲਰ ਦੀ ਕੈਨਵਸ ਦੇ ਉੱਪਰ ਨਾ ਤੇ ਸਿਲਵਰ ਕਲਰ ਦੀ ਸਪਾਰਕ ਬਹੁਤ ਜ਼ਿਆਦਾ ਤੇਜ਼ ਤੇ ਉਹਦੇ ਨਾ ਅਹ ਮਤਲਬ ਕਿ ਵੀ ਇੱਕ ਚਿਹਰਾ ਉਕਰਿਆ ਹੋਇਆ ਸੀ ਦਾੜੇ ਵਾਲਾ।
ਜੀ ਜੀ। ਜੀ ਜੀ ਜੀ।
ਤੇ ਅਹ ਮਤਲਬ ਕਿ ਜਿਵੇਂ ਉਹਨਾਂ ਨੇ ਨਾ ਬਹੁਤ ਘੁੱਟ ਕੇ ਮੂੰਹ ਵੱਟਿਆ ਸੀ ਤੇ ਜਿਵੇਂ ਅੱਖਾਂ ਨੀਵੀਆਂ ਕਰਕੇ ਧਰਤੀ ਵੱਲ ਦੇਖ ਰਹੇ ਸੀ, ਬਟ ਸੀ ਤਾਂ ਉਹ ਕੈਨਵਸ ਸੀ ਵੀਰ ਜੀ।
ਜੀ।
ਤੇ ਜਿਵੇਂ ਅੱਖਾਂ ਆਪਣੀਆਂ ਅੱਖਾਂ ਅਸਲੀ, ਜਿਵੇਂ ਅੱਖਾਂ ਅਸਲੀ ਸੀ ਤੇ ਬਟ ਜਿਹੜੀ ਤੁਸੀਂ ਮੈਨੂੰ ਪਿਕ ਦਿਖਾਈ ਸੀ ਵੀਰ ਜੀ, ਤੇ ਸੇਮ ਉਹੀ ਸੀ ਸਰੂਪ, ਬਟ ਸੀ ਇਕੱਲਾ ਦਾੜੀ ਤੱਕ ਤੇ ਸੀ ਥੋੜ੍ਹਾ ਜਿਹਾ ਵੱਡਾ, ਜਿਵੇਂ ਤਿੰਨ ਫੁੱਟ ਦੇ ਕਰੀਬ ਹੋਵੇ।
ਹੂੰ ਹੂੰ। ਹੂੰ। ਜੀ। ਤੁਹਾਨੂੰ ਬਾਪੂ ਬੇਅੰਤ ਸਿੰਘ ਚੰਦ ਦਿੱਤੇ।
ਹਾਂਜੀ, ਤੇ ਉਹਨਾਂ ਨੇ ਕੁੱਟ ਕੇ ਮੂੰਹ ਮੀਚਿਆ ਹੋਇਆ ਸੀ ਤੇ ਵਾਹਿਗੁਰੂ ਜੀ ਮਤਲਬ ਕਿ ਜਿਵੇਂ ਇੱਕ ਸੈਕਿੰਡ ਦਾ ਜਿਵੇਂ ਉਹ ਅੱਖਾਂ ਦੀ ਝਪਕ ਹੁੰਦੀ ਹੈ, ਬਸ ਇੰਨਾ ਕੁ ਦ੍ਰਿਸ਼ ਸੀ।
ਵਾਹਿਗੁਰੂ ਜੀ। ਜੀ।
ਹਾਂਜੀ।
ਸਤਿਗੁਰਾਂ ਨੇ ਰਹਿਮਤ ਕੀਤੀ, ਤੁਸੀਂ ਪ੍ਰੇਮ 'ਚ ਤੁਹਾਡੀ ਆਤਮਾ ਭਰ ਰਹੀ ਹੈ ਨਾ, ਪੂਰਨ ਹੋ ਰਿਹਾ ਪ੍ਰੇਮ, ਸਤਿਗੁਰੂ ਰਹਿਮਤ ਕਰ ਰਹੇ ਨੇ, ਰੂਪਾਂਤਰ ਹੋ ਰਿਹਾ ਹੈ, ਬਹੁਤ ਵੱਡੀ ਘਟਨਾ ਹੈ, ਸਤਿਗੁਰੂ ਕਰ ਰਹੇ ਨੇ।
ਹਾਂਜੀ। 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 ਤੇ ਸ਼ੁਕਰਾਨਾ।
ਤੇ ਮਹਾਰਾਜ ਇਸੇ ਤਰ੍ਹਾਂ ਹੀ ਮਿਹਰਾਂ ਕਰਨ।
ਹਾਂਜੀ, ਇਸ ਲਈ ਵੀ ਸ਼ੁਕਰਾਨਾ ਵੀਰ ਜੀ।
ਜੀ।
ਤੇ ਇੱਕ ਨਾਲ ਇਹਦੇ ਨਾਲ ਨਾਲ ਹੁਣ ਪ੍ਰੋਬਲਮ ਇਹ ਆ ਰਹੀ ਹੈ, ਜਿਵੇਂ ਤੁਸੀਂ ਮੈਨੂੰ ਕਿਹਾ ਸੀ ਨਾ ਕਿ ਵੀ ਪਰਸਨਲ ਕਾਲ ਆਉਣਗੀਆਂ ਜਾਂ ਵੀ ਕੋਈ ਇਵੇਂ ਦੀ ਦੁਰਘਟਨਾ ਘਟੂਗੀ, ਤੇ ਵੀਰ ਜੀ ਹੁਣ ਜਿਵੇਂ ਮੇਰੇ ਆਸੇ ਪਾਸੇ ਨਾ ਅਮ, ਜਿਵੇਂ ਮੈਨੂੰ ਇਰੀਟੇਟ ਕਰਨ ਵਾਲੇ ਲੋਕ ਜ਼ਿਆਦਾ ਵੱਧਦੇ ਜਾ ਰਹੇ।
ਜੀ। ਹੂੰ। ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ। ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਹੀ। ਇਹ ਤਾਂ ਜੀਵਨ ਚ ਹੋਣਾ ਹੈ, ਜਿੱਥੇ ਫੁੱਲ ਉੱਗੂਗਾ ਨਾ ਉੱਥੇ ਕੰਡੇ ਆਉਣਗੇ, ਜਿੱਥੇ ਮਹਿਕਾਂ ਵੰਡਣ ਵਾਲੇ ਹੋਣਗੇ ਉੱਥੇ ਉਹਨੂੰ ਹਾਲਤ ਵਿੱਚ ਲਿਜਾਣ ਵਾਲੇ ਵੀ। ਇਹ ਕਰਤੇ ਦਾ ਨਿਯਮ ਆ, ਇਹ ਐ ਨਹੀਂ ਹੁੰਦਾ। ਜਦੋਂ ਤੁਸੀਂ ਸਚਿਆਰ ਦੇ ਰਾਹ ਤੇ ਚੱਲੋਗੇ ਭੀੜ ਪਊਗੀ, ਔਰ ਉਹ ਚੰਗੀ ਆ, ਸਾਨੂੰ ਨਿਖਾਰਦੇ ਆ, ਅਸੀਂ ਸੁਚੇਤ ਰਹਿੰਦੇ ਆ, ਅਸੀਂ ਫਿਰ ਉਹਨਾਂ ਤੋਂ ਦੂਰ ਰਹਿੰਦੇ ਆ, ਅਸੀਂ ਆਪਣੇ ਆਪ ਨੂੰ ਬਚਾ ਕੇ ਰੱਖਦੇ ਆ, ਤੇ ਵਧੀਆ ਆ। ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹੇ।
ਜੱਗ ਦੁਨੀਆ ਹੈ ਜਿਹੜੀ ਕਾਜਲ ਦੀ ਕੋਠੜੀ ਹੈ, ਅੰਨਾ ਮਨੁੱਖ ਇਹਦੇ ਚ ਆਇਆ। ਪਰ ਜਿਹਦੇ ਇੱਕ ਚਿੱਟੇ ਲੀੜੇ ਹੋਣ ਲੱਗ ਗਏ ਉਹਨੂੰ ਬਾਹਲਾ ਡਰ ਆ ਮੈਲੇ ਹੋਣ ਦਾ ਨਾ। ਜਿਹਦੀ ਆਤਮਾ ਹੁਣ ਚਿੱਟੀ ਹੋਣ ਲੱਗ ਗਈ ਉਹਦੇ ਵੱਲ ਕਾਲਖ ਤੁਰਦੀ ਹੈ। ਕਾਲਖ ਕਾਲੇ ਨੂੰ ਨਹੀਂ ਛੂੰਹਦੀ ਹੁੰਦੀ, ਕਾਲਖ ਹਮੇਸ਼ਾ ਚਿੱਟੇ ਮਗਰ ਪੈਂਦੀ ਹੈ। ਸਬਰ ਕੋਈ ਨਹੀਂ। ਜੀਵਨ ਦੇ ਵਿੱਚ ਇੱਕ ਗੱਲ ਹੋਰ ਯਾਦ ਰੱਖਣਾ, ਅਗਰ ਸਮੱਸਿਆ ਵੱਧ ਰਹੀ ਹੈ ਤਾਂ ਗੁਰੂ ਦਾ ਸਾਥ ਵੀ ਵੱਧ ਰਿਹਾ ਹਨਾ।
ਹਾਂਜੀ।
ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ।
ਹਾਂ।
ਤੁਸੀਂ ਜਾਮ ਗੁਰੂ ਹੋਏ ਵਾਲ ਵਾਲਾ ਸ਼ਬਦ ਪੜ੍ਹ ਲਿਆ ਕਰੋ, ਜਾਂ ਤੁਹਾਡਾ ਜਦੋਂ ਮਨ ਡਾਊਨ ਜਾਵੇ, ਸੋ ਸਾਰਾ ਮੇਰੇ ਨਾਲ ਕਿੱਥੇ ਕਿੱਥੇ ਮੈਨੂੰ ਲਈ ਛਡਾਈ, ਪਿਆਰ ਚ ਗਾਇਓ। ਤੁਸੀਂ ਦੇਖਿਓ ਸਾਰੀ ਸਾਰੀ ਕਾਇਨਾਤ ਦੀ ਨੈਗੇਟਿਵਿਟੀ ਖੂੰਜੇ ਲੱਗ ਜਾਂਦੀ ਹੈ ਜਿੱਥੇ ਸਤਿਗੁਰੂ ਦਾ ਨਾਮ ਆ ਜੇ, ਹਨਾ।
ਜੀ।
ਕੋਈ ਕੁਛ ਨਹੀਂ ਕਰ ਸਕਦਾ ਨਾ। ਜਦੋਂ ਬਲਿਹਾਰੀ ਸਤਿਗੁਰੂ ਨਾਲ ਹੋਵੇ ਸਭ ਰਾਹ ਛੱਡ ਦਿੰਦੇ ਆ, ਸਾਰੀ ਕਾਇਨਾਤ ਪਾਸੇ ਹੋ ਜਾਂਦੀ ਹੈ। ਉਹ ਤੇ ਬਲੀ ਆ, ਉਹਦੇ ਪਤਾ ਕੋਈ ਹੈ ਹੀ ਨਹੀਂ, ਉਹਦੀ ਤਾਂ ਇੱਕ ਨਿਗਾਹ ਠਾਗਾਂ ਨੂੰ ਉਤਾਰਦੀ ਆ। ਤੇ ਆਪਾਂ ਤਾਂ ਉਹਦੇ ਪ੍ਰੇਮ, ਆਪਾਂ ਕਿਉਂ ਡਰਨਾ ਕਿਸੇ ਤੋਂ? ਆਉਂਦੀਆਂ ਆਈ ਜਾਣ ਦੇ, ਕੋਈ ਨਹੀਂ, ਕੁਛ ਨਹੀਂ ਹੋਏਗਾ। ਆਉਣਗੀਆਂ ਲੰਘ ਜਾਣਗੀਆਂ, ਬੱਦਲਾਂ ਦੇ ਸਮੇਂ ਨੇ, ਆਪਾਂ ਖੜੇ ਰਹਾਂਗੇ ਕਿਉਂਕਿ ਸਤਿਗੁਰੂ ਦੇ ਆਸਰੇ ਆ।
ਜੀ।
ਸਤਿਗੁਰ ਕੈ ਪ੍ਰਸਾਦ, ਗੁਰੂ ਦੇ ਪ੍ਰਸਾਦ ਖੜਾ। ਸੁਰਗ ਨਰਕ ਤੇ ਮੈਂ ਨਾ ਤਾਂ ਮਹਾਰਾਜ ਕਹਿੰਦੇ ਸਾਨੂੰ ਸਵਰਗ ਲਾਲਚ ਦੇ ਸਕਣ, ਨਾ ਹੀ ਕਹਿੰਦੇ ਸਾਨੂੰ ਨਰਕ ਹੈ ਜਿਹੜੇ ਡਰਾ ਸਕਣ। ਕਿਆ ਸੁਰਗ ਕਿਆ ਨਰਕ ਵਿਚਾਰਾ, ਸੰਤਨ ਦੋ ਰਾਧੇ। ਰੱਦ ਕਰਤੇ ਅਸੀਂ, ਹਮ ਕਿਨਹੂ ਕੀ ਕਾਢ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਸਾਡਾ ਗੁਰੂ ਬੈਠਾ, ਅਸੀਂ ਤਾਂ ਗੁਰੂ ਦੇ ਨਾਲ, ਗੁਰੂ ਦੇ ਗੋਡੇ ਨਾਲ ਸਿਰ ਲਾ ਕੇ ਰੱਖਣ ਵਾਲੇ ਇਨਸਾਨ ਆ। ਸਾਨੂੰ ਤਾਂ ਇਸੇ ਚੀਜ਼ ਦੀ ਮੌਜ ਆ, ਸਾਡਾ ਕੋਈ ਕੀ ਵਿਗਾੜ ਲੂ, ਅਸੀਂ ਤਾਂ ਫਕੀਰ ਫੱਕਰ ਆ, ਕੀ ਖੋਲੂ ਕੋਈ, ਹੈਨਾ। ਸੋ ਇਸ ਆਸਰੇ ਰਹਿਣਾ ਅਸੀਂ, ਗੁਰੂ ਦੇ ਨਸ਼ੇ 'ਚ ਜਾਣਾ।
ਜੀ।
ਜੀ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਸ਼ੁਕਰਾਨਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ,
ਹਾਂਜੀ, ਮਤਲਬ ਜੀ ਮੈਂ ਲਿਖੀ ਸੀ, ਉਹਦਾ ਅੱਠ ਕੁ ਵਜੇ ਲਿਖਿਆ ਸੀਗਾ ਵੀ ਮੇਰੀ ਅਰਦਾਸ ਕਰ ਦਿਓ, ਸ਼ਾਇਦ ਨਹੀਂ ਦੇਖਦੇ ਹੋ ਤਾਂ ਕੋਈ ਗੱਲ ਨਹੀਂ, ਲਿਖਿਆ ਵੀ ਹੁਣੇ ਸੀ ਜੀ ਅੱਠ ਕੁ ਵਜੇ ਹੀ।
ਮਾਤਾ ਜੀ ਭੁੱਲ ਗਏ, ਮਾਫ ਕਰਿਓ। ਸਹੀ, ਦੁਬਾਰੇ ਲਿਖ ਕੇ ਭੇਜਿਓ, ਦੁਬਾਰੇ ਭੇਜਿਓ ਲਿਖ ਕੇ।
ਕੱਲ੍ਹ ਨੂੰ ਸਹੀ।
ਹਾਂ ਕੋਈ ਨੀ, ਕੱਲ ਨੂੰ ਭੇਜ, ਕੋਈ ਨੀ, ਸਤਿਗੁਰ ਰਹਿਮਤ ਕਰੇ।
ਹਾਂਜੀ, ਦੁਬਾਰਾ ਲਿਖ ਕੇ ਭੇਜਾਂਗਾ ਜੀ। ਹਾਂਜੀ, ਬਾਕੀ ਠੀਕ ਆ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੇ ਤਕਰੀਬਨ ਤਕਰੀਬਨ ਚੱਲਦਾ ਹੈ ਜੀ ਹੁਣ।
ਖੇਡ ਬਣ ਗਈ, ਐਵੇਂ ਕਹੋ।
ਬਣ ਗਈ ਜੀ, ਬਣਾਤੀ ਜੀ, ਬਣਾਤੀ, ਤੁਸੀਂ ਬਣਾਤੀ, ਬਣਾਤੀ, ਬਣਾਤੀ।
ਬਣ ਗਈ, ਬਸ ਬਸ, ਤਾਂ ਹੋਰ ਕੀ ਚਾਹੀਦਾ।
ਅੱਜ ਜਿੱਦਾਂ ਸਵੇਰੇ ਸਵੇਰ ਨੂੰ ਰੋਜ਼ ਮੈਂ ਮੈਡੀਟੇਸ਼ਨ ਕਰਦੇ ਹੁੰਦੇ ਆ ਯੂਟਿਊਬ ਤੋਂ, ਤੇ ਸਵੇਰੇ ਹੀ ਪਹਿਲਾਂ ਇੱਕ ਓਂਕਾਰ ਦੇ ਦਰਸ਼ਨ ਹੋਏ ਪ੍ਰਕਾਸ਼ ਵਿੱਚ ਹੀ, ਨਾਲ ਹੀ ਬਸ ਇਹ ਸੈਕਿੰਡ ਦੋ ਸੈਕਿੰਡ ਬਸ ਉਹ ਤੋਂ ਬਾਅਦ ਨਾਲ ਹੀ ਗੁਰੂ ਨਾਨਕ ਸਾਹਿਬ ਦੇ।
ਹਾਂ, ਜੀ ਜੀ ਵਾਹਿਗੁਰੂ
ਨਾਲ ਹੀ।
ਨਾਲ ਹੀ ਕਿੰਨਾ ਦੇ ਹੋਏ?
ਪਹਿਲਾਂ ਪਹਿਲਾਂ ਇੱਕ ਓਂਕਾਰ ਜੀ, ਪਹਿਲਾਂ ਇੱਕ ਓਂਕਾਰ, ਉਸ ਤੋਂ ਬਾਅਦ ਗੁਰੂ ਨਾਨਕ ਗੁਰੂ ਨਾਨਕ ਸਾਹਿਬ ਜੀ ਦੀ।
ਠੀਕ ਹੈ।
ਹਾਂਜੀ।
ਸੱਤ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਵਧਾਈ ਹੋਵੇ, ਤੁਸੀਂ ਹੁਣ ਵਿੱਚ ਨਹੀਂ ਪੈ ਸਕਦੇ। <laughs> ਜੀ।
ਚੁੱਪ ਕਰਕੇ ਜੀ ਪਿੱਛੇ ਲਾਈਨ ਚ ਲਾ ਕੇ ਬੈਠੇ ਰਹੇ ਆ, ਦੇਖੀ ਜਾਓ, ਸੋਚਿਆ ਵੀ ਜਦੋਂ ਮਹਾਰਾਜ ਦੀ ਨਿਗਾਹ ਹੋਊਗੀ ਪਊਗੀ, ਜਦ ਦੇਖੀ ਜਾਓ।
ਹਾਂ।
ਹੁਣ ਠੀਕ ਹੋ ਜੀ, ਹੁਣ ਚੱਲਦਾ ਆ ਠੀਕ, ਮਹਾਰਾਜ ਕਿਰਪਾ ਮਹਾਰਾਜ ਦੀ ਪੂਰੀ।
ਤੁਹਾਡੇ ਸਬਰਾਂ ਨੂੰ ਹੀ ਫਲ ਲੱਗਿਆ। ਤੁਸੀਂ ਤੁਸੀਂ ਤੁਹਾਡੇ ਮੁਖੋਂ ਇੱਕ ਲਫ਼ਜ਼ ਨਹੀਂ ਉ- ਉਚਰਿਆ ਛੇ ਮਹੀਨੇ ਵੀ ਸਾਨੂੰ ਤਾਂ ਜੀ ਛੇ ਮਹੀਨੇ ਹੋ ਗਏ, ਸੱਤ ਮਹੀਨੇ ਹੋ ਗਏ।
ਹਾਂਜੀ। ਚੌਥੇ ਅੱਠ ਮਹੀਨੇ ਜੀ, ਅੱਠ ਅੱਠ ਮਹੀਨੇ।
ਤੁਸੀਂ ਇਹੀ ਕਿਹਾ ਵੀ ਜਦੋਂ ਅੱਠ ਮਹੀਨੇ, ਹਾਂ, ਵੀ ਜਦੋਂ ਮਾਲਕ ਨੇ ਦੇਣਾ। ਤੇ ਹੁਣ ਤੁਸੀਂ ਐ ਸਮਝੋ ਉਹਨੇ ਇੱਕੇ ਦਮ ਹੀ ਜਿਵੇਂ ਸਾਰੇ ਦਾ ਸਾਰਾ ਭੰਡਾਰਾ ਹੀ ਖੋਲਤਾ ਹੁੰਦਾ।
ਹਾਂਜੀ ਬਸ।
ਹੁਣ ਆਏ ਆ, ਹਨਾ।
ਬਹੁਤ ਮਹਾਰਾਜ ਦਾ ਬਹੁਤ ਮਨ ਖੁਸ਼ ਵਾ।
<laughs>
ਹਾਂਜੀ, ਬਹੁਤ ਖੁਸ਼ ਰਹਿੰਦਾ ਹਰ ਵੇਲੇ। ਜਿੱਦਾਂ ਵੀ ਸਾਰਾ ਦਿਨ ਆਪਾਂ ਚੌਬਲੇ ਦਾ ਪਾਠ ਵੀ ਨਾਲ ਹੀ, ਮੇਡੀਟੇਸ਼ਨ ਤੋਂ ਬਾਅਦ ਨਾਲ ਹੀ ਚੌਬਲੇ ਦਾ ਲਾ ਲੈਣਾ ਆ ਪਾਠ, ਤੇ ਉਹ ਸਵੇਰ ਨੂੰ ਕਰਕੇ ਬਸ ਆਪਣਾ।
ਜੀ। ਬਸ। ਔਰ ਦੂਸਰੀ ਗੱਲ ਹੈ,
ਹਾਂਜੀ।
ਤੁਹਾਨੂੰ ਤ੍ਰਿਕੁਟੀ ਚੋਂ ਲੰਘਣ ਲੱਗੇ ਸਮਾਂ ਜ਼ਰੂਰ ਲੱਗਿਆ ਛੇ ਮਹੀਨੇ, ਜਦ ਜਿਹੜੀ ਤੁਹਾਡੀ ਸੁਰਤ ਅੱਖਾਂ ਦੇ ਵਿਚਾਲੇ ਲੱਗਿਆ ਸੀ।
ਬਹੁਤ ਟਾਈਮ, ਬਹੁਤ ਟਾਈਮ ਜੀ ਲੱਗਾ, ਬਹੁਤ ਟਾਈਮ ਲੱਗਾ ਤਰਕੁੱਟੀ ਨੇ ਮੈਨੂੰ ਬਹੁਤ ਜ਼ਿਆਦਾ ਟਾਈਮ ਲੱਗਾ ਜੀ, ਬਹੁਤ ਟਾਈਮ ਲੱਗਾ।
ਤੇ ਜਦੋਂ ਮਹਾਰਾਜ ਨੇ ਤ੍ਰਿਕੁਟੀ ਛਡਾਈ, ਤ੍ਰਿਕੁਟੀ ਛੁੱਟੈ ਦਸਵਾਂ ਲੈ ਤੋ ਮਨ ਖੀਵਾ ਭਾਈ, ਉਦਣ ਤੋਂ ਹੀ ਫਿਰ ਰਹਿਮਤਾਂ ਦੇਖੋ ਗਿਣੀਆਂ ਗਈਆਂ। <laughs>
ਅਸੀਂ ਸੋਚਿਆ ਸੀ ਚਲੋ ਜਦੋਂ ਮਹਾਰਾਜ ਦੀ ਕਿਰਪਾ ਹੋ ਗਈ ਕਿਤੇ ਤਾਂ ਕੱਢਣਗੇ, ਦੱਸ ਨਹੀਂ ਸਕਦੇ ਜੀ ਅਸੀਂ।
ਹਾਂਜੀ। ਬਿਲਕੁਲ।
ਮਤਲਬ ਮੈਂ ਛਿਆਸੀ ਅਪ੍ਰੈਲ ਛਿਆਸੀ ਚ ਅੰਮ੍ਰਿਤ ਛਕਿਆ ਸੀ ਜੀ। ਉਹ ਤੋਂ ਬਾਅਦ ਤਕਰੀਬਨ ਬਾਨਵੇਂ ਤਰਾਨਵੇਂ ਤੋਂ ਸੰਤਾਂ ਦੇ ਨਾਲ, ਮਹਾਂਪੁਰਸ਼ਾਂ ਨਾਲ ਜੁੜਦੇ ਆਏ ਆ।
ਵਾਹਿਗੁਰੂ। ਜੀ।
ਚਲੋ ਠੀਕ ਆ, ਮਹਾਰਾਜ ਬਹੁਤ ਇੰਨੀ ਕਮਾਈ ਵਾਲੇ ਸੀ ਸਾਰੇ, ਪਰ ਉਹਦਾ ਨਹੀਂ ਮਤਲਬ ਕਿਸੇ ਨੇ ਸਿਮਰਨ ਤੇ ਜ਼ੋਰ ਨਹੀਂ ਦਿੱਤਾ। ਬਸ ਪੱਚੀ ਪੱਚੀ ਪਾਠ ਕਰ ਲਓ, ਜਪਜੀ ਸਾਹਿਬ ਦੇ ਰੋਜ਼ ਕਰ ਲਓ, ਇੱਕ ਮਹੀਨਾ ਕਰਨੀ ਆ ਤੁਸੀਂ, ਪੰਜ ਪੰਜ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਨੇ ਆ, ਪੰਦਰਾਂ ਦਿਨ ਕਰਨੇ, ਏਦਾਂ ਮਤਲਬ ਰਿਹਾ ਤੇ ਸਿਮਰਨ ਵੱਲ ਧਿਆਨ ਨਹੀਂ ਦਿੱਤਾ ਹੈਗਾ। ਬਸ ਜਾਂ ਕਹਿਣਾ ਧਿਆਨ ਲਾ ਪਏ ਸਿਮਰਨ, ਧਿਆਨ ਧਿਆਨ ਉਹ ਤ੍ਰਿਕੁੱਟੀ ਜੇ ਲੱਗਦਾ ਰਿਹਾ ਬਸ।
ਜੀ।
ਤ੍ਰਿਕੁੱਟੀ ਜੇ ਕਰਦਾ।
ਬਸ ਉੱਥੇ ਕਾਰਨ ਸੀ ਨਾ, ਤਾਂ ਹੀ ਤਾਂ ਹੀ ਦਰਸ਼ਨਾਂ ਤੱਕ ਨਹੀਂ ਪਹੁੰਚੇ। ਤ੍ਰਿਕੁਟੀ ਤਾਂ ਖਤਰਨਾਕ ਹੈ ਨਾ, ਤ੍ਰਿਕੁਟੀ ਛੱਡਣੀ ਹੈ, ਗੁਰੂ ਸਾਹਿਬ ਕਹਿੰਦੇ ਤ੍ਰਿਕੁਟੀ ਛੂਟੈ ਦਰ ਖੁੱਲ੍ਹਾ। ਆਖਰੀ ਜਿਹੜਾ ਟੋਹਾ ਹੈ ਉਹ ਤ੍ਰਿਕੁਟੀ ਹੈ, ਤੇ ਤ੍ਰਿਕੁਟੀ ਚੋਂ ਗੁਰੂ ਹੀ ਕੱਢਦਾ। ਬਹੁਤ ਨਾ ਬਹੁਤ ਲੋਕ, ਬਹੁਤ ਸੰਸਥਾਵਾਂ ਜ਼ੋਰ ਹੀ ਤ੍ਰਿਕੁਟੀ ਤੇ ਦਿੰਦੀਆਂ।
ਮਹਾਰਾਜ ਨੇ ਕਿਰਪਾ ਕੀਤੀ ਜੀ।
ਉਹਦਾ ਕਾਰਨ ਇਹ ਆ, ਤ੍ਰਿਕੁਟੀ ਨਾਲ ਮਾਇਆ ਆ ਜਾਂਦੀ ਹੈ, ਤ੍ਰਿਕੁਟੀ ਨਾਲ ਕੰਮ ਸਿਰੇ ਚੜ੍ਹ ਜਾਂਦੇ ਆ, ਬੰਦਾ ਵਾਗ ਹੋ ਜਾਂਦਾ।
ਬਸ ਇਹ ਹੀ
ਜਿਹੜਾ ਪਰਮ ਮੁਕਤੀ ਆ, ਗੁਰੂ ਦੇ ਚਰਨਾਂ ਦਾ ਪ੍ਰੇਮ ਆ, ਗੁਰੂ ਦੇ ਦਰਸ਼ਨ ਦੀਦਾਰ ਆ, ਉਹ ਤ੍ਰਿਕੁਟੀ ਤੇ ਨਹੀਂ ਹੁੰਦੇ, ਉਹ ਤ੍ਰਿਕੁਟੀ ਛੱਡਣੀ ਪੈਂਦੀ ਆ। ਉਹ ਤਾਂ ਪਦਮ 'ਚ ਬੈਠਾ, ਮਸਤਕ ਪਦਮ।
ਅੰਦਰੋਂ ਤਾਂਘ ਸੀ ਜੀ ਬਹੁਤ ਜ਼ਿਆਦਾ, ਅੰਦਰੋਂ ਤਾਂਘ, ਹਾਂਜੀ ਅੰਦਰੋਂ ਤਾਂਘ ਸੀ।
ਉੱਦਾਂ ਹੀ ਜਿੱਦਾਂ ਫਿਰ ਆਪਣੇ ਮੈਂ ਇਹਨਾਂ ਦਾ ਸਿਮਰਨ ਸਿੰਘ, ਜਿਹੜੇ ਸਿਮਰਜੀਤ ਸਿੰਘ ਹੈਗੇ ਆ ਟੋਹਾਣਾ ਵਾਲੇ, ਉਹ ਵੀ YouTube ਤੋਂ ਹੀ ਦੇਖੇ।
ਹਾਂਜੀ।
ਉਹਨਾਂ ਨਾਲ ਵੀ ਮਤਲਬ ਕੀਤਾ ਨਹੀਂ, ਸੰਪਰਕ ਨਹੀਂ ਕੀਤਾ, ਉੱਦਾਂ ਉਹਨਾਂ ਦਾ ਮਤਲਬ ਸੁਣਨ ਲੱਗ ਪਿਆ, ਉਹਨਾਂ ਦੇ ਕਥਾ ਕੀਰਤਨ ਸੁਣਨ ਲੱਗ ਪਏ।
ਹਾਂਜੀ।
ਉਹ ਤੋਂ ਬਾਅਦ ਜੀ ਜਦੋਂ ਮੇਲ ਹੋਣਾ ਸੀ ਤਾਂ ਇੱਕੋ ਹੀ ਦਿਨ ਇੱਕੋ ਹੀ YouTube ਤੇ ਤੁਹਾਡੀ ਮੇਡੀਟੇਸ਼ਨ, ਇੱਕੋ ਹੀ YouTube ਤੇ ਇੱਕ ਮੇਡੀਟੇਸ਼ਨ ਆਈ।
ਜੀ।
ਇੰਨਾ ਪਤਾ ਸੀ ਵੀ ਮੇਡੀਟੇਸ਼ਨ ਨੂੰ ਕਹਿੰਦੇ ਧਿਆਨ ਲਾਉਣ ਨੂੰ, ਬਸ ਹੋਰ ਕੁਛ ਨਹੀਂ ਸੀ ਪਤਾ।
ਹਾਂਜੀ।
ਉਹਨੇ ਇੱਕ ਵਾਰੀ ਪੜ੍ਹਿਆ, ਇੱਕ ਵਾਰੀ ਸੁਣਿਆ, ਮੇਡੀਟੇਸ਼ਨ ਦਾ ਪਤਾ ਨਹੀਂ ਸੀ ਕਿੱਦਾਂ ਕਰਨੀ।
ਜੀ। ਜੀ।
ਇੱਕ ਵਾਰ ਸੁਣ ਲਿਆ ਬੈਠ ਕੇ, ਦੂਜੀ ਵਾਰ ਸੁਣ, ਤੀਜੀ ਵਾਰ, ਤੀਜੀ ਵਾਰ ਸੁਣ, ਮੈਨੂੰ ਲੱਗਣ ਲੱਗ ਪਿਆ ਵੀ ਇਹ ਮਤਲਬ ਹੈਗਾ ਇਹਦੇ 'ਚ ਕੁਛ। ਫਿਰ ਮੈਂ ਆਪਣੇ ਪੁੱਤਰੇ ਨੂੰ ਕਿਹਾ, ਮੈਂ ਕਿਹਾ ਤੂੰ ਮੈਨੂੰ WhatsApp ਤੇ ਜੁਆਇਨ ਕਰਾ ਦੇ ਫਿਰ ਇੱਦਾਂ ਕਰਕੇ।
ਜੀ।
ਮੈਨੂੰ ਆਪ ਨੂੰ ਬਹੁਤ ਘੱਟ, ਮੈਂ ਬਹੁਤਾ ਨਹੀਂ ਧਿਆਨ ਦਿੱਤਾ ਜੇ ਅੱਗੇ ਮੈਂ ਇਹਦੇ ਵੱਲ ਮੋਬਾਈਲ ਵਾਲਾ, ਹੁਣ ਤਾਂ ਚਲੋ ਕਰ ਲਈਦਾ ਮਾੜਾ ਮੋਟਾ, ਅੱਗੇ ਨਹੀਂ ਕੀਤਾ।
ਹਾਂਜੀ।
ਤੇ ਬਸ ਮਹਾਰਾਜ ਦਾ ਸਮਾਂ ਆ ਗਿਆ ਜੀ, ਹੁਣ ਸਮਾਂ ਆਇਆ, ਬਸ ਸਿੱਧੇ ਸਮਾਂ ਆਇਆ, ਸਮਾਂ ਆ ਕੇ ਮਹਾਰਾਜ ਨੇ ਆਪਣੇ ਆਪ ਹੀ ਮੇਲ ਮਿਲਾਪ ਕਰਾਈ ਆ ਸੰਗਤ ਨਾਲ।
ਜੀ, ਜੀ। ਹਾਂਜੀ, ਹਾਂ, ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ, ਬਸ ਉਹ ਪਿਆਰ ਵਾਲਿਆਂ ਨੂੰ ਇਕੱਤਰਿਤ ਕਰੀ ਜਾਂਦਾ, ਉਹਦੀ ਖੇਡ ਵੱਡੀ ਹੈ, ਹਨਾ। ਬਹੁਤ ਸ਼ੁਕਰਾਨਾ ਮਾਲਕ ਦਾ।
ਬਹੁਤ ਬਹੁਤ ਸਾਰੀ ਸੰਗਤ ਦਾ, ਆਪ ਜੀ ਦਾ, ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜੀ, ਬਹੁਤ ਜ਼ਿਆਦਾ ਸ਼ੁਕਰਾਨਾ, ਬਹੁਤ ਜ਼ਿਆਦਾ ਸ਼ੁਕਰਾਨਾ।
ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ। ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਫਿਰ ਦੁਬਾਰਾ ਕੱਲ੍ਹ ਨੂੰ ਲਿਖਾਂਗੇ ਜੀ ਅਰਦਾਸ ਕਰ ਦਿਓ ਹੁਣ ਅੱਗੇ ਨੂੰ ਥੋੜਾ ਜਿਹਾ।
ਬਹੁਤ ਜ਼ਰੂਰ, ਜ਼ਰੂਰ, ਕੋਈ ਗੱਲ ਨਹੀਂ।
ਹਾਂਜੀ, ਨਿਕਲ ਜਾਈਏ। ਹਾਂਜੀ, ਚਲੋ ਮਹਾਰਾਜ ਕਿਰਪਾ ਕਰਨ।
ਨਹੀਂ, ਨਹੀਂ, ਕੋਈ
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਦੀ ਗੱਲ ਹੋਰ ਸਤਿਗੁਰਾਂ ਦੀ ਕੋਈ ਅਨੁਭਵ ਦੀ ਗੱਲ ਕਹਿਣੀ ਚਾਹੁੰਦਾ ਤੇ ਆ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਅਮਰਜੀਤ ਮਾਤਾ ਜੀ।
ਹਾਂਜੀ ਪਤਾ, ਮੈਂ ਵੀ ਕੱਲ ਦੁਪਹਿਰੇ ਮੇਡੀਟੇਸ਼ਨ ਲਾ ਕੇ ਪੈ ਗਈ ਤੇ ਇੰਨੇ ਲਾਈਨ ਵਾਰ ਸ੍ਰੀ ਗੁਰੂ ਗ੍ਰੰਥ।
ਜੀ। ਥੋੜਾ ਜਿਹਾ ਥੋੜਾ ਜਿਹਾ ਨੇੜੇ ਆ ਕੇ ਉੱਚੀ ਬੋਲਿਓ ਥੋੜਾ ਜਿਹਾ।
ਕੱਲ ਦੁਪਹਿਰੇ ਮੈਂ ਮੇਡੀਟੇਸ਼ਨ ਲਾ ਕੇ ਮੈਂ ਪੈ ਗਈ ਤੇ ਮੇਰੀ ਨਾ ਥੋੜੀ ਜਿਹੀ ਆਵਾਜ਼ ਬੈਠੀ ਪਈ ਹੈ, ਤੇ ਇੰਨੇ ਗੁਰੂ ਗ੍ਰੰਥ ਸਾਹਿਬ ਜੀ ਲਾਈਨ ਵਾਰ ਪ੍ਰਕਾਸ਼ ਹੋਏ ਵੇ, ਇੰਨੀ ਬਾਣੀ ਸੁਣੀ ਕਲੀਅਰ, ਤੇ ਫਿਰ ਨਾਲ ਹੀ ਨਿਹੰਗ ਸਿੰਘ ਬੈਠੇ ਸਾਰਿਆਂ ਦੇ ਮੂਹਰੇ, ਸ਼ਸਤਰ ਸਾਫ਼ ਕਰੀ ਜਾਂਦੇ ਬੈਠੇ, ਕਿਸੇ ਬਰਤਨ, ਲੋਹੇ ਦਾ ਬਰਤਨ ਉਹਨਾਂ ਕੋਲ ਵੱਡਾ ਸਾਰਾ, ਉਹਦੇ ਵਿੱਚ ਪਤਾ ਨਹੀਂ ਪਾਣੀ ਪਾਇਆ ਕਿ ਕੀ ਕੱਚੀ ਲੱਸੀ ਪਾਈ ਆ, ਉਹਦੇ ਨਾਲ ਬਰਤਨ ਸਾਫ਼ ਕਰਦੇ ਸੀ।
ਹਾਂਜੀ। ਜੀ। ਜੀ। ਹੂੰ।
ਤੇ ਵਾਹਵਾ ਚਿਰ ਮੈਨੂੰ ਹੋਏ ਦਰਸ਼ਨ, ਤੇ ਉਦੋਂ ਨੂੰ ਜਾ ਕੇ ਭਰਾ ਨੇ ਮੇਰਾ ਡੋਰ ਖੋਲ੍ਹਤਾ, ਕਹਿੰਦਾ ਤੂੰ ਸੁੱਤੀ ਰਹਿਣਾ, ਉੱਠਣਾ ਨਹੀਂ ਹੁਣ।
ਵਾਹਿਗੁਰੂ।
ਅੱਛਾ ਅੱਛਾ, ਫਿਰ ਬਿਰਤੀ ਵਾਪਸ ਆ ਗਈ।
ਹਾਂਜੀ। ਹਾਂ, ਫਿਰ ਬਿਰਤੀ ਵਾਪਸ ਆ ਗਈ। ਫਿਰ ਮੈਨੂੰ ਬੜਾ ਪਛਤਾਵਾ ਜਿਹਾ ਹੋਇਆ, ਮੈਂ ਕਿਹਾ ਚੱਲ ਪਰਮਾਤਮਾ ਨੇ ਇੰਨਾ ਕੀ ਦਰਸ਼ਨ ਦੇਣੇ ਸੀ।
ਜੀ।
ਹਾਂ, ਬਹੁਤ ਵਧੀਆ ਲੱਗਿਆ ਪੁੱਤ, ਪਰਮਾਤਮਾ ਦਾ ਬਹੁਤ ਸ਼ੁਕਰ ਸ਼ੁਕਰ।
ਨਹੀਂ ਬਹੁਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨ ਹੋ ਗਏ ਤਾਂ ਹੋਰ ਕੀ ਚਾਹੀਦਾ।
ਇਹ ਤਾਂ ਪੁੱਤ ਮੈਨੂੰ ਬਹੁਤ ਵਾਰੀ ਦਰਸ਼ਨ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਨਾ ਪ੍ਰਕਾਸ਼ ਹੋਇਆ ਹੁੰਦਾ, ਬਹੁਤ ਵਾਰੀ ਦਰਸ਼ਨ ਹੋਇਆ।
ਆ ਗਏ। ਤੁਹਾਡਾ ਪ੍ਰੇਮ ਆ, ਪ੍ਰੇਮ ਮਹਾਰਾਜ ਉਹਨੂੰ ਐਕਸੈਪਟ ਕਰਦੇ ਆ। ਤੁਹਾਡਾ ਜਿਹੜੇ ਜਿਹੜੀ ਆਤਮਾ ਜੁੜੀ ਹੋਈ ਹੈ ਨਾ ਉਹਨਾਂ ਨਾਲ, ਤੁਸੀਂ ਗੁਣ ਗਾਉਂਦੇ ਹੋ, ਜਿਹੜੀ ਸ਼ੁੱਧਤਾ ਆ, ਦੇਖੋ ਆਪਣਾਪਨ ਆ ਸਤਿਗੁਰੂ ਚ।
ਹਾਂਜੀ। ਹੂੰ ਹੂੰ
ਜਦੋਂ ਸਾਡਾ ਇਹ ਮੰਨਦੇ ਆ ਨਾ, ਕਿਸ ਹੀ ਕੋਏ ਕੋਏ
ਹੂੰ ਹੂੰ
ਮੰਝ ਨਿਮਾਣੀ ਇੱਕ ਤੂੰ ਕਿਉ ਨਾ ਮਰੀਜੈ ਰੋਏ, ਜਾਂ ਲਗ ਚਿੱਤ ਨਾ ਆਵਈ। ਕਿਸੇ ਦਾ ਕੋਈ ਹੈ, ਕਿਸੇ ਦਾ ਪਰ ਅੰਦਰੋਂ ਰੂਹ ਦਾ ਤਾਂ ਇੱਕੋ ਹੀ ਹੈ।
ਹੂੰ। ਪੁੱਤ ਹੁਣ ਬਰਾਗ ਬਹੁਤ ਹੁੰਦਾ ਘਰੇ ਆ ਕੇ।
ਸੋ ਇਹ ਪਿਆਰ
ਫਿਰ ਮੈਂ ਮੈਂ ਜਦੋਂ ਇਹਨਾਂ ਨੂੰ ਉੱਠ ਕੇ ਦੱਸਣ ਲੱਗੀ ਤੇ ਮੈਨੂੰ ਮੈਥੋਂ ਦੱਸਿਆ ਨਹੀਂ ਗਿਆ।
ਉਹ ਭੱਟੀ ਜਿਹੜੀ ਆ ਸਿਮਰਨ ਵੀ ਬਹੁਤ ਕਰਦੀ।
ਮੈਂ ਆਪਣੀ ਨੂੰ ਬੇਅੰਤ ਦੀ ਵਹੁਟੀ ਨੂੰ ਦੱਸਣ ਲੱਗੀ, ਮੈਂ ਕਿਹਾ ਪੁੱਤ ਅੱਜ ਮੇਰੇ ਨਾਲ ਐਂ ਹੋਈ, ਤੇ ਫਿਰ ਮੈਥੋਂ ਦੱਸਿਆ ਨਹੀਂ ਗਿਆ, ਮੇਰਾ ਬਹੁਤ ਮਨ ਵੈਰਾਗ ਚ ਆਇਆ। ਉਹ ਕਹਿੰਦੀ ਕੋਈ ਨਹੀਂ ਭੂਆ ਜੀ, ਤੁਸੀਂ ਮਨ ਨਾ ਇਹ ਖਰਾਬ ਕਰੋ ਆਪਦਾ।
ਜੀ।
ਮੈਂ ਕਿਹਾ ਮੈਂ ਖਰਾਬ ਨਹੀਂ, ਮੇਰੇ ਅੰਦਰੋਂ ਮਨ ਵੈਰਾਗ ਆਉਂਦਾ ਹੈ, ਮੈਥੋਂ ਗੱਲ ਨਹੀਂ ਹੋਈ। ਹੁਣ ਵੀ ਨਾ ਮੈਂ ਜਦੋਂ ਗੱਲ ਕਰਦੀ, ਮੈਥੋਂ ਗੱਲ ਹੁੰਦੀ ਨਹੀਂ, ਮੇਰੇ ਅੰਦਰੋਂ ਵੈਰਾਗ ਸ਼ੁਰੂ ਹੋ ਜਾਂਦਾ।
ਜੀ ਜੀ। ਚਲੋ ਸਤਿਗੁਰੂ ਜੀ ਕਿਰਪਾ ਕਰਨਗੇ। ਬਸ ਇਸੇ ਪਿਆਰ 'ਚ ਹੋਰ ਰਮੀ ਜਾਓ, ਇੱਕ ਹੋਈ ਜਾਓ, ਚਾਹੀਦਾ ਕੀ ਹੈ, ਸਾਰਾ ਕੁਝ ਹੀ ਮਿਲ ਗਿਆ ਆਪਾਂ ਨੂੰ।
ਬਸ ਮੈਂ ਬਣਿਆ ਰ ਬਣਿਆ ਰਹੇ ਪੁੱਤ, ਹੁਣ ਟੁੱਟੇ ਨਾ। ਹੁਣ ਮੈਨੂੰ ਇਹ ਹੁੰਦਾ ਮਨ ਦੇ ਵਿੱਚ ਵੀ ਇਹ ਮੇਰਾ ਟੁੱਟੇ ਨਾ, ਬ- ਇਸੇ ਤਰ੍ਹਾਂ ਬਣਿਆ ਰਹੇ।
ਜੀ। ਨਹੀਂ ਨਹੀਂ, ਇਹ ਨਹੀਂ ਟੁੱਟਦਾ। ਇਹ ਤਾਂ ਉਮਰ, ਇਹ ਤਾਂ ਪਰੇ ਜਨਮਾਂ ਤੋਂ ਪਰੇ ਦੀ ਖੇਡ ਆ।
ਹਾਂਜੀ।
ਇਹ ਪ੍ਰਾਪਤ ਕਰਨੀ ਸੌਖੀ ਹੈ, ਇਹ ਜੋੜਿਆਂ ਨਹੀਂ ਤੇ ਤੋੜਿਆਂ ਟੁੱਟਦੀ ਨਹੀਂ। ਡੋਰ ਗੁਰੂ ਸਾਹਿਬ ਮਹਾਰਾਜ ਹੈ। ਐਸੀ ਮਾਧੋ ਖਿੱਚ ਤਣੀ, ਅਰਦਾਸਾਂ ਕਰੀ ਜਾਓ।
ਹੂੰ। ਹਾਂਜੀ।
ਚੋਰੀ ਨਾ ਛੂਟੈ ਤੋਰੀ ਨਾ ਟੁੱਟੈ, ਉਹ ਨਹੀਂ ਟੁੱਟਦੀ। ਜੇ ਉਹ ਰਹਿਮਤ ਕਰ ਦੇਵੇ ਫੇਰ ਨਹੀਂ ਟੁੱਟਦੀ।
ਹਾਂਜੀ ਹਾਂਜੀ, ਬਸ ਆਈ ਜਦੋਂ ਕਈ ਵਾਰੀ ਕੋਈ।
ਬਹੁਤ ਸ਼ੁਕਰ
ਹਾਂਜੀ, ਚਲੋ ਠੀਕ ਹੈ ਪੁੱਤ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਕੋਈ ਹੋਰ ਗੁਰਮੁਖ ਹੈ ਤਾਂ ਜਿਨ੍ਹਾਂ ਨੇ ਆਪਣਾ ਬਚਨ ਬਿਲਾਸ ਕਰਨਾ ਤੇ ਆ ਸਕਦੇ ਹੋ।
ਹੈਲੋ।
ਹਾਂਜੀ ਵਾਹਿਗੁਰੂ ਜੀ, ਪਰਮਜੀਤ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਬਹੁਤ ਵਧੀਆ ਲੱਗਦਾ, ਪਰ ਮੇਰੇ ਕੋਲ ਥੋੜਾ ਨਾਂਗਾ ਪੈ ਜਾਂਦਾ, ਮੈਨੂੰ ਅਰਦਾਸ ਕਰੋ ਕਿ ਦਾਤ ਸਿਮਰਨ ਦੀ ਮਿਲੇ।
ਨਾਂਗਾ ਨਾਗਾ ਨਾ ਪਾਇਆ ਕਰੋ। ਦਾਤਾ ਸਤਿਗੁਰੂ ਜੀ ਕਿਰਪਾ ਕਰਨਗੇ, ਇੰਨੀ ਕੁ ਮੁਸ਼ੱਕਤ ਤਾਂ ਤੁਹਾਨੂੰ ਕਰਨੀ ਪੈਣੀ ਆ, ਬਾਕੀ ਮਹਾਰਾਜ ਮਿਹਰ ਕਰਨਗੇ, ਠੀਕ ਹੈ
ਜੀ। ਠੀਕ ਹੈ ਬਾਬਾ, ਵਾਹਿਗੁਰੂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀਰ ਜੀ ਠੀਕ ਠਾਕ ਹੋ?
ਹੂੰ ਹੂੰ ਸਤਿਗੁਰਾਂ ਦੀ ਪੂਰਨ ਕਿਰਪਾ।
ਤੇ ਵੀਰ ਜੀ ਬਹੁਤ, ਹਾਂਜੀ, ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ। ਅੱਜ ਤਾਂ ਪੰਜ ਦਿਨ ਰਹਿਣਗੇ ਘਰੇ।
ਹਾਂਜੀ ਹਾਂਜੀ, ਤੁਹਾਨੂੰ ਵੀ ਵਧਾਈਆਂ ਹੋਣ ਜੀ।
ਗੁਰੂ ਗੁਰੂ ਹਾਂਜੀ, ਗੁਰੂ ਗ੍ਰੰਥ ਸਾਹਿਬ ਜੀ।
ਸਦਾ ਹੀ ਰਹਿਣਗੇ, ਸਦਾ ਹੀ ਰਹਿਣਗੇ। ਹੁਣ ਹੁਣ ਸਰੀਰ ਕਰਕੇ ਨਾ ਫਿਰ ਪ੍ਰੈਜ਼ੈਂਸ ਕਰਕੇ ਫਿਰ ਵੀ ਰਹੇ।
ਹਾਂਜੀ ਹਾਂਜੀ, ਉਹ ਤਾਂ ਵੀ ਇਸ ਤਰ੍ਹਾਂ ਤਾਂ ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਹੁਣ ਤਾਂ ਜੀ।
ਤੇ ਵਾਹਿਗੁਰੂ ਜੀ, ਇਹ ਗੱਲ ਆ ਆਪਣੀ ਵੀ ਜਿੱਦਣ ਦੇ ਆਪਾਂ ਆਏ ਆ ਤੇ ਉੱਥੋਂ ਆਪਾਂ ਸੁਣਿਆ ਸਾਰਾ ਕਥ ਕਥਾ ਕੀਰਤਨ ਤਾਂ ਬਹੁਤ ਆਨੰਦ ਹੈ। ਇੱਕ ਸਾਈਡ ਤੇ ਵਾਹਿਗੁਰੂ ਜੀ ਬਹੁਤ ਆਨੰਦ ਹੈ, ਜਿੰਨਾ ਹੀ ਆਨੰਦ ਹੈ, ਦੂਜੀ ਸਾਈਡ ਤੇ ਓਨਾ ਹੀ ਪਰੇਸ਼ਾਨੀ ਹੈ।
ਹਾਂਜੀ। ਓਨਾ ਹੀ ਕਸ਼ਟ ਹੈ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਸੁਖੈ ਕੋ ਦੁੱਖ ਅਗਲਾ ਮਨਮੁਖ ਬੂਝ ਨਾ ਹੋਏ।
ਓਨਾ ਹੀ।
ਇਹੀ ਜੀਵਨ ਹੈ।
ਹਾਂਜੀ।
ਪਰ ਗੁਰੂ ਸਾਹਿਬ ਦੁੱਖ ਜਿਹੜੇ ਚੋਂ ਲੰਘ ਰਹੇ ਹੋ ਨਾ, ਇਹ ਬਹੁਤ ਵੱਡਾ ਹੋਣਾ ਸੀ ਤੁਹਾਡੇ ਤੇ, ਇਹ ਬਹੁਤ ਛੋਟਾ ਕਰਕੇ ਘਟਾਤਾ।
ਵਾਹਿਗੁਰੂ।
ਇਹ ਹੁਣ ਇਹ ਛੋਟਾ ਕੀਤਾ ਗੁਰੂ ਨੇ, ਛੋਟਾ ਵੀ ਆਪਾਂ ਨੂੰ ਵੱਡਾ ਲੱਗ ਰਿਹਾ। ਜੇ ਇਹ ਵੱਡਾ ਦਿਖਾ ਦਿੰਦੇ ਫਿਰ ਆਪਾਂ ਮੰਗਣਾ ਸੀ ਵੀ ਇਹਨੂੰ ਛੋਟਾ ਕਰਕੇ ਸੱਚੇ ਪਾਤਸ਼ਾਹ ਜੀ ਭੁਗਤ ਲੈਂਦੇ ਤਾਂ।
ਹਾਂਜੀ।
ਇਹ ਤਾਂ ਛੋਟਾ ਹੋ ਗਿਆ, ਲੰਘ ਗਿਆ, ਇਹ ਤਾਂ ਪਤਾ ਵੀ ਨਹੀਂ ਲੱਗਣਾ।
ਵਾਹਿਗੁਰੂ ਵਾਹਿਗੁਰੂ
ਇਹ ਤਾਂ ਸੰਭਾਲ ਲਿਆ ਸਤਿਗੁਰਾਂ ਨੇ, ਐਂ ਕਹੋ ਤੁਸੀਂ।
ਵਾਹਿਗੁਰੂ।
ਬਸ ਸ਼ੁਕਰਾਨੇ ਕਰਦੇ ਰਹੋ, ਸ਼ੁਕਰਾਨੇ ਕਰਦੇ ਰਹੋ
ਬਹੁਤ ਵੀਰ ਜੀ, ਗੁਰੂ ਗੁਰੂ ਅਰਜਨ ਪਿਤਾ ਦੀ, ਗੁਰੂ ਅਰਜਨ ਪਿਤਾ ਦੀ ਇੰਨੀ ਕਿਰਪਾ, ਮੈਂ ਕਹਿੰਦੀ ਹਾਂ ਨਾ, ਕਹੀ ਨਹੀਂ ਜਾ ਸਕਦੀ।
ਜੀ।
ਇੰਨੀ, ਹਾਂਜੀ। ਤੇ ਚੌਵੀ ਘੰਟੇ ਆਨੰਦ।
ਬਿਲਕੁਲ ਸੱਚ।
ਤੇ ਆ ਜਿਹੜਾ ਤੁਸੀਂ ਹੁਣ ਇਦੋਂ ਪਹਿਲੇ ਗੁਰਮੁਖਾਂ ਨਾਲ ਕਿਹਾ ਸੀਗਾ ਤੇ ਉਹ ਸ਼ਬਦ ਤੇ ਜਿਹੜਾ ਕੀ ਹੈ ਚੌ ਬੋਲੇ ਦਾ ਉੱਥੇ ਕੀਰਤਨ, ਉਹ ਵੀ ਮਹਾਰਾਜ ਦੀ ਕਿਰਪਾ, ਯਾਦ ਸਾਰਾ ਮੂੰਹ ਜ਼ਬਾਨੀ, ਇੰਨੀ ਕਿਰਪਾ ਵਾਹਿਗੁਰੂ ਦੀ, ਇੰਨੀ ਕਿਰਪਾ, ਪਰ ਓਨਾ ਹੀ ਕਸ਼ਟ।
ਜੀ। ਜੀ।
ਦੋਵੇਂ ਚੀਜ਼ਾਂ ਨਾਲ ਸੁੱਖ ਦਾਰੂ ਸੁੱਖ ਰੋਗ, ਇੱਕ ਪਾਸੇ ਉਹਨੇ ਮਿੱਠਾ ਦਿੱਤਾ, ਦੂਜੇ ਪਾਸੇ ਪ੍ਰੀਖਿਆ ਦੀ ਘੜੀ ਪਾਈ ਹੈ।
ਜੀ।
ਇਹ ਥਿੜਕਦੇ ਹੋ ਕਿ ਰਹਿੰਦੇ ਹੋ?
ਹਾਂਜੀ, ਪਰ ਮੈਨੂੰ
ਜੇ ਨਾ ਥਿੜਕੇ ਤਾਂ ਯਾਦ ਰੱਖਣਾ ਉਮਰ ਦਾ ਆਨੰਦ ਮਿਲੂਗਾ।
ਜੀ ਵਾਹਿਗੁਰੂ ਥਿੜਕਦੇ
ਉਹ ਦੇਊਗਾ ਜਿਹੜੀ ਉਮਰਾਂ ਬਾਅਦ ਵੀ ਨਹੀਂ ਲੈਣਾ।
ਹਾਂਜੀ, ਥਿੜਕਦੇ ਨੀ, ਕਿਰਪਾ ਹੈ।
ਸੂਲੀ ਉੱਪਰ ਖੇਲਣਾ ਗਿਰੇ ਤਾਂ ਠੌਰ ਨਹੀਂ।
ਤੇ ਪਰ ਵਾਹਿਗੁਰੂ ਵੈਰਾਗ ਬਹੁਤ ਹੈ। ਉਹ ਵੈਰਾਗ ਹੁਣ ਪਤਾ ਨਹੀਂ ਤਾਂ ਘਰੇ ਪਰੇਸ਼ਾਨੀ ਆ ਉਹਦਾ ਕਰਕੇ ਆਉਂਦਾ ਤੇ ਪਤਾ ਨਹੀਂ ਵਾਹਿਗੁਰੂ ਜੀ।
ਹਾਂ ਨਹੀਂ ਨਹੀਂ, ਉਹਦਾ ਨਹੀਂ ਹੈ ਵੈਰਾਗ, ਉਹਦਾ ਨਹੀਂ ਹੈ। ਜੇ ਵੈਰਾਗ ਦੁੱਖ ਦੇਵੇ, ਉਦਾਸ ਕਰੇ, ਤਾਂ ਸਮਝ ਲਓ ਵੈਰਾਗ ਪਰੇਸ਼ਾਨੀਆਂ ਦਾ।
ਹਾਂਜੀ ਹਾਂਜੀ।
ਜੇ ਵੈਰਾਗ ਸ਼ੀਤਲ ਤੇ ਠੰਡਾ ਕਰੇ ਤਾਂ ਫਿਰ ਵੈਰਾਗ ਹਿਰਦੇ ਤੋਂ ਗੁਰੂ ਦੇ ਪ੍ਰਤੀ ਉੱਠ ਰਿਹਾ।
ਜੀ।
ਹੁਣ ਤੁਸੀਂ ਦੇਖੋ ਵੀ ਠੰਡਾ ਕਰ ਰਿਹਾ ਕਿ ਤੁਹਾਨੂੰ ਡਿਸਟਰਬ ਕਰ ਰਿਹਾ ਵੈਰਾਗ?
ਨਹੀਂ, ਵੈਰਾਗ ਠੰਡਾ ਕਰ ਰਹੇ ਆ, ਪਰ ਜਦੋਂ ਮੇਡੀਟੇਸ਼ਨ 'ਚ ਬਹਿੰਦੇ ਬਹੁਤ ਠੰਡਕ, ਬਹੁਤ ਠੰਡਕ।
ਬਸ ਫਿਰ ਫਿਰ ਤਾਂ ਜਿਹੜਾ ਵੈਰਾਗ ਆ ਉਹ ਗੁਰੂ ਪ੍ਰਤੀ ਆ ਰਿਹਾ, ਉਹ ਆਤਮਾ ਦਾ ਹੈ, ਉਹ ਮਨ ਦਾ ਨਹੀਂ ਗਾ, ਉਹ ਉਦਾਸੀ ਚੋਂ ਨਹੀਂ ਉੱਠਿਆ।
ਹਾਂਜੀ ਹਾਂਜੀ। ਜੀ ਵਾਹਿਗੁਰੂ, ਮੱਥੇ ਦੇ ਉੱਤੇ ਇੰਨੀ ਠੰਡਕ, ਇੰਨਾ ਆਨੰਦ, ਕਿਹਾ ਨਹੀਂ ਜਾ ਸਕਦਾ, ਬਹੁਤ।
ਹਾਂ, ਤੁਹਾਡੇ ਤੇ ਜੀ।
ਹਾਂਜੀ ਤੇ
ਬਸ ਐਸੇ ਤਰ੍ਹਾਂ ਹੀ ਗਾਉਂਦੇ ਰਹਿਣਾ, ਗੁਰੂ ਤੋਂ ਪਿੱਛੇ ਨਹੀਂ ਹਟਣਾ।
ਜੀ ਵਾਹਿਗੁਰੂ।
ਇਹ ਕਸ਼ਟ ਜਿਹੜੇ ਕਾਲੇ ਬੱਦਲ ਹੈ, ਇਹ ਕਦੋਂ ਲੰਘਣਗੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੁਹਾਡੀ ਜ਼ਿੰਦਗੀ ਸਧਾਰਨ ਹੋ ਜੂ, ਪਰ ਇਹ ਪਰਖ ਦੀ ਘੜੀ ਹੈ। ਜਦੋਂ ਵੀ ਪਰਖ ਦੀ ਘੜੀ ਆਈ ਹੈ ਨਾ, ਜਿਹੜੇ ਤਾਂ ਜੁੜੇ ਰਹੇ ਫਿਰ ਉਹਨਾਂ ਨੂੰ ਜੇ ਜੋ ਮਿਲਿਆ ਉਹ ਗਾ ਕੇ ਉਹਨਾਂ ਤੋਂ, ਤੇ ਜਿਹੜੇ ਟੁੱਟ ਗਏ ਉਹ ਬਾਅਦ ਚ ਪਛਤਾਉਂਦੇ ਰਹੇ ਵੀ ਇਹ ਤਾਂ ਕੁਛ ਗੱਲ ਕੁਛ ਵੀ ਨਹੀਂ ਸੀ, ਵੀ ਅਸੀਂ ਜਰ ਲੈਂਦੇ ਤਾਂ ਸੌਖੇ ਰਹਿੰਦੇ। ਆਜਰ ਜਰਾ ਹੈ ਹਨਾ, ਜਰਨਾ ਤਾਂ ਪੈਂਦਾ ਹੈ। ਪਰ ਪ੍ਰੀਖਿਆ ਹੁਣ ਸਤਿਗੁਰਾਂ ਦੇ ਉੱਤੇ ਭਰੋਸਾ ਵੀ ਰੱਖਣਾ ਹੁੰਦਾ ਵੀ ਇਹ ਸਤ ਹੈਗਾ ਆ, ਮੈਂ ਕਾਹਤੇ ਚਿੰਤਾ ਕਰਾਂ। ਤੇ ਤੁਸੀਂ ਵੀ ਇਸ ਸੁਭਾਅ ਦੇ ਨਾਲ ਮਹਾਰਾਜ ਤੇ ਭਰੋਸਾ ਰੱਖੋ, ਗੁਰੂ ਸਾਹਿਬ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਇਹ ਔਖੀਆਂ ਘੜੀਆਂ ਕਦੋਂ ਲੰਘ ਗਈਆਂ। ਠੀਕ ਹੈ।
ਜੀ ਪਿਤਾ ਜੀ ਦੀ ਜੀ ਤੇ ਸਾਨੂੰ ਬਹੁਤ ਵਿਸ਼ਵਾਸ, ਇੰਨਾ ਮੈਨੂੰ ਵਾਹਿਗੁਰੂ ਐਤਕੀ ਨਾ ਜਿਉਂ ਐਤਕੀ ਵਾਲਾ ਇੰਨਾ ਆਨੰਦਮਈ ਸੀ ਨਾ, ਜ- ਜੋ ਆਪਣਾ ਸੀ ਕੈਂਪ, ਇੰਨਾ ਹੀ ਸੀ ਨਾ, ਮੈਂ ਕਹਿੰਦੀ ਹਾਂ ਵੀ ਬਹੁਤ ਹੀ ਕਿਹਾ ਨਹੀਂ ਜਾ ਸਕਦਾ, ਇੰਨਾ ਆਨੰਦ ਉਹਦੇ ਚੋਂ ਮਿਲਿਆ, ਇੰਨਾ ਹੀ ਘਰ ਆ ਕੇ ਆਨੰਦ, ਇੰਨਾ ਹੀ ਬਸ ਉਹ ਜਿਹੜੀ ਦੁੱਖ ਦੀ ਘੜੀ ਹੈ ਨਾ, ਮੈਂ ਜਾਂਦੀ ਹਾਂ ਦਿਨ ਰਾਤ ਵੀ ਮੇਰਾ ਕਈ ਵਾਰੀ ਹੁਣ ਜਿਹੜਾ ਸਾਹਮਣੇ ਆਪਣਾ ਅਹ, ਮੇਰੀ ਵਾਰੀ ਹੈ, ਦਸ ਵਜੇ ਮੇਰੀ ਡਿਊਟੀ ਹੁੰਦੀ ਹੈ ਕਿ ਆਪਾਂ ਨੂੰ ਵੀਹ ਮਿੰਟ ਹੀ ਮਿਲਦੀ ਹੈ ਹੁਣ ਵੈਸੇ ਸਿਮਰਨ ਦੇ ਆਨਲਾਈਨ ਤੇ, ਉਹ ਆਪਾਂ ਕਈ ਵਾਰੀ ਉਹ ਵੀ ਮੇਰਾ ਰਹਿ ਜਾਂਦਾ ਜਦੋਂ ਆਪਾਂ ਸ਼ਹਿਰ ਲੈ ਕੇ ਜਾਂਦੇ ਹਾਂ ਬੰਦੇ ਨੂੰ, ਪਤਾ ਨਹੀਂ ਕਦੋਂ ਪੀੜ ਪੈਂਦੀ ਹੈ, ਕਦੋਂ ਭੱਜਦੇ ਹਾਂ।
ਕੈਂਪ ਸੀ। ਜੀ ਜੀ ਜੀ। ਹਮ, ਜੀ ਜੀ।
ਅੱਜ ਦੋ ਵਾਰੀ ਲੈ ਕੇ ਗਏ ਸ਼ਹਿਰ ਆਪਾਂ ਤੇ ਪਰ ਹਾਂਜੀ ਫੇਰ ਵੀ ਉਹ ਜੀ ਟਾਈਮ ਵੀ ਖੁੱਸਦਾ।
ਹੋ ਜੂ ਹੋ ਜੂ ਹੋ ਜੂ, ਕਦੋਂ ਨਿਕਲੋਗੇ ਇਸ ਚੀਜ਼ ਤੋਂ, ਮਹਾਰਾਜ ਨੇ ਲੰਘਾ ਦੇਣਾ ਹੈ।
ਹਾਂਜੀ ਹਾਂਜੀ। ਤੇ ਟਾਈਮ ਵੀ ਖੁੱਸਦਾ, ਪਰ ਸਾਡੀ ਨਾ ਮੈਨੂੰ ਜਿੰਨਾ ਤੁਸੀਂ ਕਹੋਗੇ ਨਾ ਉਦੋਂ ਮੈਂ ਜ਼ਿਆਦਾ ਕਰੂੰਗੀ। ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਕਰਵਾਉਣਾ ਉਹਨਾਂ ਨੇ ਹੀ ਹੈ, ਪਰ ਮੈਂ ਮੁੱਕਰਦੀ ਨਹੀਂ ਮਹਾਰਾਜ ਤੋਂ ਵੀ ਮੈਂ ਸਿਮਰਨ ਕਰਿਆ ਕਰੂੰਗੀ, ਪਰ ਮੇਰੀ ਅਰਦਾਸ ਜ਼ਰੂਰ ਕਰਿਓ ਮੈਂ ਕਸ਼ਟ ਚੋਂ ਨਿਕਲ ਜਾ।
ਜੀ। ਅਸੀਂ ਅਰਦਾਸ ਕਰਾਂਗੇ, ਤੁਸੀਂ ਸਿਮਰਨ ਇੱਕ ਘੰਟਾ ਰੋਜ਼ ਅਲੱਗਾ ਸ਼ੁਰੂ ਕਰ ਦਿਓ, ਤੁਸੀਂ ਦੇਖਿਓ ਤੁਹਾਨੂੰ ਮੁੜ ਪੈ ਜਾਣਾ।
ਜੀ। ਵਾਹਿਗੁਰੂ ਜੀ ਸ਼ੁਕਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਸਵਰਨਜੀਤ ਕੌਰ।
ਹਾਂਜੀ ਵੀਰ ਜੀ, ਬੜੀ ਕਿਰਪਾ ਹੋਈ ਤੁਹਾਡੀ ਵੀਰ ਜੀ।
ਕਿਵੇਂ ਹੋ ਹੁਣ?
ਹਾਂਜੀ, ਸਿਹਤਾਂ ਠੀਕ ਨੇ।
ਬਿਲਕੁਲ ਸ਼ਾਂਤ ਹੋ?
ਹਾਂਜੀ ਵੀਰ ਜੀ।
ਜੀ। ਹੁਣ ਬੇਸਲੇ ਨਾ ਪਿਓ, ਹੁਣ ਨਾ ਮੈਡੀਟੇਸ਼ਨ ਤੇ।
ਹਾਂਜੀ। ਵੀਰ ਜੀ ਮੈਨੂੰ ਦਵਾਈਆਂ ਨਹੀਂ ਅਸਰ ਕਰਦੀਆਂ, ਮੈਨੂੰ ਮੈਡੀਟੇਸ਼ਨ ਹੀ ਅਸਰ ਕਰਦਾ ਵੀਰ ਜੀ।
<laughs>
ਮੈਂ ਤਾਂ ਹੱ- ਹੰਭ ਗਈ ਦਵਾਈਆਂ ਖਾ ਕੇ, ਮਨ ਅੱਕ ਗਿਆ।
ਤੇ ਫਿਰ ਏਦੂ ਇਹ ਤਾਂ ਕਿਰਪਾ ਹੈ।
ਹਾਂਜੀ।
ਏਦੂ ਵੱਡੀ ਕਿਰਪਾ ਕੀ ਹੋ ਸਕਦੀ ਹੈ, ਸੋਚੋ। ਸੱਚੇ ਪਾਤਸ਼ਾਹ ਤੁਹਾਨੂੰ ਇੰਨਾ ਪ੍ਰੇਮ ਕਰਦੇ ਆ, ਇਹ ਕਹਿ ਰਹੇ ਆ ਵੀ ਤੂੰ ਦਵਾਈ ਨਹੀਂ ਲੈਣੀ, ਤੂੰ ਗੁਣ ਗਾ, ਮੈਂ ਠੀਕ ਕਰਨ ਲਈ ਤਿਆਰ ਆ।
ਹਾਂਜੀ ਵੀਰ ਜੀ, ਹਾਂਜੀ। ਹਾਂਜੀ।
ਤੇ ਆਪਾਂ ਆਪਾਂ ਦਵਾਈ, ਆਪਾਂ ਕੈਮੀਕਲ ਸਰੀਰ 'ਚ ਸਿੱਟ ਕੇ ਲੈਣਾ ਕੀ ਹੈ?
ਹਾਂਜੀ, ਇਹ ਮੈਂ
ਤੁਹਾਨੂੰ ਜੇ ਪਹਿਲਾਂ ਸਤਿਗੁਰਾਂ ਨੇ ਡਿਪਰੈਸ਼ਨ 'ਚੋਂ ਬਾਹਰ ਕੱਢ ਲਿਆ, ਤੁਸੀਂ ਮੈਡੀਟੇਸ਼ਨ ਕਰਦੇ ਸੀ, ਆਪਣਾ ਅਨੁਭਵ ਦੱਸ ਕੇ ਗਏ, ਫਿਰ ਤੁਸੀਂ ਭਰੋਸਾ ਖੋ ਦਿੱਤਾ ਥੋੜੇ ਟਾਈਮ ਲਈ, ਹੋ ਜਾਂਦਾ ਹੁੰਦਾ।
ਹਾਂਜੀ। ਹਾਂਜੀ। ਹਾਂ।
ਜੇ ਉਹ ਨਾ ਖੋਂਦੇ, ਦੁਬਾਰਾ ਕਸ਼ਟ ਨਹੀਂ ਸੀ ਆਉਣਾ।
ਹਾਂਜੀ। ਆਉਣਾ ਨਹੀਂ ਸੀ ਵੀਰ ਜੀ, ਆਉਣਾ ਨਹੀਂ ਸੀ, ਨਹੀਂ ਆਉਣਾ ਸੀ। ਅੱਜ ਕਿਰਪਾ ਬਹੁਤ ਤੁਹਾਡੀ ਵੀ, ਪ੍ਰਮਾਤਮਾ ਦੀ। ਅੱਜ ਮੈਂ ਬੱਚਿਆਂ ਕੋਲੇ ਆ ਗਈ ਵੀਰ ਜੀ, ਕੈਨੇਡਾ ਤੇ।
ਜੀ।
ਅਹ ਹਾਂਜੀ ਹਾਂਜੀ, ਪਰ ਮੈਂ ਆਪਣਾ ਮੈਡੀਟੇਸ਼ਨ ਨਹੀਂ ਛੱਡਦੀ ਤੇ ਇਸ ਟਾਈਮ ਨਹੀਂ ਹੁੰਦਾ ਤੇ ਮੈਂ YouTube ਤੋਂ ਆਪਣਾ ਮੈਡੀਟੇਸ਼ਨ ਕਰਨਾ ਹੀ ਕਰਨਾ ਵੀਰ ਜੀ।
ਤੁਸੀਂ YouTube ਤੋਂ ਦੋ ਟਾਈਮ ਮੇਡੀਟੇਸ਼ਨ, ਇੱਕ ਟਾਈਮ ਚੌਬੋਲੇ ਦਾ ਕੀਰਤਨ ਤੇ ਇੱਕ ਰੋਜ਼ ਕਥਾ ਸੁਣ ਲਿਆ ਕਰੋ।
ਹਾਂਜੀ। ਹਾਂਜੀ। ਹਾਂਜੀ।
ਦੇਖਿਓ ਜੀਵਨ ਦੇ ਵਿੱਚ ਵੀਹ ਦਿਨਾਂ ਦੇ ਵਿੱਚ ਵਿੱਚ ਡਿਪਰੈਸ਼ਨ ਸਾਰੀ ਕੁੱਲ ਚੋਂ ਖਤਮ ਹੋ ਜਾਊਗਾ।
ਠੀਕ ਹੈ ਜੀ। ਹਾਂਜੀ। ਲੱਗਦਾ ਹੀ ਨਹੀਂ ਵੀਰ ਜੀ, ਹੁਣ ਜਿਹੜੇ ਹਾਲਾਤ ਮੇਰੇ ਡੇਢ ਮਹੀਨਾ ਪਹਿਲਾਂ ਸੀ, ਮੈਨੂੰ ਲੱਗਦਾ ਹੀ ਨੀ ਗਾ ਵੀ ਮੈਂ ਇੰਨੀ ਤਕਲੀਫ਼ ਦੇ ਵਿੱਚੋਂ ਨਿਕਲ ਆਈ।
ਹਾਂ।
ਅੱਜ ਮੈਨੂੰ ਕੁਛ ਲੱਗਦਾ ਹੀ ਨਹੀਂ ਵੀਰ ਜੀ। ਇੰਨੀ ਮਨ ਨੂੰ ਸ਼ਾਂਤੀ, ਕੋਈ ਤਕਲੀਫ਼ ਨੇੜੇ ਤੇੜੇ ਦੁੱਖ ਤਕਲੀਫ਼ ਕੋਈ ਵੀ ਨਹੀਂ। ਤੇ ਬਸ ਇੰਨਾ ਅਸਰ ਆ ਮੈਡੀਟੇਸ਼ਨ ਦਾ ਵੀਰ ਜੀ, ਬਹੁਤ ਜ਼ਿਆਦਾ।
ਜੀ। ਬਸ।
ਮੇਰੇ ਕੋਲ ਕੋਈ ਦਵਾਈ ਨਹੀਂ ਮੈਂ ਲੈਂਦੀ ਵੀਰ ਜੀ, ਕੋਈ ਨਹੀਂ ਲੈਂਦੀ, ਕੋਈ ਡਿਪਰੈਸ਼ਨ ਦੀ ਨਹੀਂ, ਕੋਈ ਹੋਰ ਤਕਲੀਫ਼ ਦੀ ਕੋਈ ਨਹੀਂ ਲੈਂਦੀ ਵੀਰ ਜੀ। ਮੈਨੂੰ ਬਹੁਤ ਜ਼ਿਆਦਾ ਡਾਕਟਰ ਕਹਿੰਦੇ ਸੀਗੇ ਵੀ ਤੈਨੂੰ ਇਨਫੈਕਸ਼ਨ ਬਹੁਤ ਜ਼ਿਆਦਾ, ਪਰ ਵੀਰ ਜੀ ਮੈਂ ਸਾਰੀਆਂ ਦਵਾਈਆਂ ਛੱਡ ਕੇ ਬਸ ਮੈਡੀਟੇਸ਼ਨ ਕਰਨ ਲੱਗ ਗਈ ਸੀ।
ਹਾਂ, ਮਾਫ ਕਰਨਾ ਵੀ।
ਅੱਜ ਕੁਛ ਵੀ ਨਹੀਂ। ਹਾਂਜੀ।
ਜੀ ਜੀ ਜੀ। ਨਹੀਂ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਬਸ ਮੈਡੀਟੇਸ਼ਨ ਤੇ ਹੀ ਰਹਿਓ।
ਹਾਂਜੀ।
ਗੁਰੂ ਸਾਹਿਬ ਤੁਹਾਨੂੰ ਦੂਰ ਵੀ ਕਿਸੇ ਰੋਗ ਦੀ ਨਹੀਂ ਕਦੇ ਲੈਣ ਦੇਣਗੇ, ਕਿ ਯਾਦ ਰੱਖਣਾ।
ਠੀਕ ਹੈ ਵੀਰ ਜੀ।
ਡਿਪਰੈਸ਼ਨ ਛੱਡੋ, ਜ਼ਿੰਦਗੀ 'ਚ ਰੋਗ ਹੀ ਨਹੀਂ ਆਉਣਾ, ਕੋਲ ਦੀ ਵੀ ਨਹੀਂ ਲੰਘਣਾ।
ਹਾਂ।
ਤੁਸੀਂ ਦੇਖਿਓ ਪੂਰੇ ਪਰਿਵਾਰ ਵਿੱਚ ਇਸ ਚੀਜ਼ ਦਾ ਅਸਰ ਜਾਊਗਾ।
ਹਾਂਜੀ।
ਤੁਸੀਂ ਕ- ਹੁਣ ਹੁਣ ਬੰਦ ਨਾ ਕਰਿਓ।
ਹਾਂਜੀ।
ਤਾਂ ਹੀ ਮਹਾਰਾਜ ਨੇ ਆਪ ਜੀ ਨੂੰ ਦੁਬਾਰੇ ਉਹ ਚੀਜ਼ ਦਿਖਾਈ ਹੈ ਕਿ ਜੇ ਤੂੰ ਪਿੱਛੇ ਹਟਣਾ ਹੈ, ਵੀ ਜੇ ਮੈਂ ਤੈਨੂੰ ਠੀਕ ਕਰਿਆ ਸੀ ਫਿਰ ਮੈਂ ਤੈਨੂੰ ਦੁਬਾਰੇ ਉਦਾਂ ਦਾ ਕਰ ਦੇਣਾ।
ਨਹੀਂ ਜੀ। ਹਾਂਜੀ। ਹਾਂ। ਹਾਂਜੀ।
ਫਿਰ ਤੁਸੀਂ ਦੇਖੋ ਉਦੋਂ ਤੁਸੀਂ ਸੀ, ਪਰ ਅੱਜ ਫਿਰ ਤੁਹਾਨੂੰ ਤਾਂ ਸਤਿਗੁਰਾਂ ਨੇ।
ਹਾਂ। ਹਾਂਜੀ, ਪਰ ਇੱਕ ਪ੍ਰੋਬਲਮ ਵੀਰ ਜੀ ਪਤਾ ਨੀ ਕਿਉਂ ਹੁੰਦੀ ਹੈ ਵੀ ਜਦੋਂ ਮੈਂ ਮੈਡੀਟੇਸ਼ਨ ਕਰਨ ਲੱਗ ਜਾਂਦੀ ਹਾਂ ਨਾ, ਅ, ਲੱਤਾਂ 'ਚ ਤਕਲੀਫ਼ ਬਹੁਤ ਹੋਣ ਲੱਗ ਜਾਂਦੀ ਆ, ਬਹੁਤ ਤੋੜ ਲੱਗਦੀ।
ਤੁਹਾਡੇ ਲੱਤਾਂ 'ਚ ਕੋਈ ਨਾ ਕੋਈ ਰੋਗ ਨੇ ਆਉਣਾ ਸੀ, ਜਿਹੜਾ ਮਹਾਰਾਜ ਠੀਕ ਕਰ ਰਹੇ।
ਠੀਕ ਹੈ ਜੀ।
ਉਹ ਉਹ ਦਰਦ ਆਉਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਉਹਦਾ ਆਪਰੇਟ ਕਰ ਰਹੇ ਉਹਨੂੰ ਐ ਸਮਝ ਲਓ ਉੱਤੇ ਕਿਰਪਾ ਵਰਤ ਰਹੀ ਹੈ, ਉਹ ਠੀਕ ਹੋ ਰਿਹਾ।
ਠੀਕ ਹੈ ਵੀਰ ਜੀ, ਠੀਕ।
ਕੁਛ ਦਿਨਾਂ ਬਾਅਦ ਲੱਤਾਂ ਬਿਲਕੁਲ ਸਹਿਜ ਸ਼ਾਂਤ ਹੋ ਜਾਣਗੀਆਂ।
ਹਾਂਜੀ।
ਤੇ ਉਹ ਦਰਦ ਆਉਣ ਤੋਂ ਪਹਿਲਾਂ ਮਹਾਰਾਜ ਨੇ ਠੀਕ ਕਰ ਦੇਣਾ।
ਹਾਂਜੀ ਵੀਰ ਜੀ, ਉਹੀ ਗੱਲ ਆ ਨਾ।
ਹਾਂ, ਬੋਲੋ।
ਹਾਂਜੀ, ਉਹੀ ਗੱਲ ਆ ਵੀ ਦ- ਦਿਨ ਵਿੱਚ ਮੈਂ ਕੰਮ ਅ, ਸਾਰਾ ਕਰਦੀ ਹਾਂ, ਫਿਰਦੀ ਤੁਰਦੀ, ਕੋਈ ਵਾਸਤਾ ਨਹੀਂ। ਜਦੋਂ ਮੇਡੀਟੇਸ਼ਨ ਕਰ ਦੇਣਾ, ਫਿਰ ਮੈਂ ਅੱਜ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਦੱਸੋ ਵੀਰ ਜੀ ਨੂੰ ਵੀ ਏਦਾਂ ਕਿਉਂ ਹੁੰਦਾ, ਵੀ ਉਦੋਂ ਹੀ ਦਰਦ ਸ਼ੁਰੂ ਹੋ ਜਾਂਦੀ।
ਨਹੀਂ ਨਹੀਂ, ਹੋ ਜਾਣਗੇ।
ਹਾਂਜੀ।
ਗੁਰੂ ਸਾਹਿਬ ਕਹਿੰਦੇ ਨੇ ਸਹਿਜੇ ਹੋਤਾ ਜਾਏ ਸੋ ਹੋਏ।
ਹਾਂਜੀ।
ਕਹਿੰਦੇ ਸਹਿਜ 'ਚ ਜੋ ਹੋ ਰਿਹਾ ਉਹ ਤੁਹਾਡਾ ਕੋਈ ਸਿਰਦਰਦੀ ਨਹੀਂ, ਤੁਸੀਂ ਉਹਦੇ ਬਾਰੇ ਇੱਕ ਪਲ ਵੀ ਨਹੀਂ ਸੋਚਣਾ ਵੀ ਉੱਥੇ ਕੀ ਹੋ ਰਿਹਾ, ਮੇਰੇ ਪੈਰ 'ਚ ਦਰਦ ਹੋ ਰਿਹਾ, ਲੱਤ 'ਚ ਹੋ ਰਿਹਾ।
ਠੀਕ।
ਗੁਰੂ ਅਰਜਨ ਸਾਹਿਬ ਕਹਿੰਦੇ ਸਹਿਜੇ ਹੋਤਾ ਜਾਏ ਸੋ ਹੋਏ, ਉਹਨੂੰ ਹੋ ਜਾਣ ਦਿਓ।
ਹਾਂਜੀ।
ਉਹ ਗੁਰੂ ਕਰ ਰਿਹਾ, ਉਹ ਗੁਰੂ ਠੀਕ ਕਰ ਰਿਹਾ।
ਹਾਂਜੀ। ਹਾਂਜੀ।
ਗੁਰੂ ਹਰੇਕ ਗੱਲ ਦਾ ਤੁਹਾਨੂੰ ਜਵਾਬ ਨਹੀਂ ਦੇਊਗਾ।
ਹਾਂਜੀ।
ਸਤਿਗੁਰੂ ਦਾ ਐਂਡ ਰਿਜ਼ਲਟ ਦੇਖੋਗੇ ਤੁਸੀਂ, ਦੇਖੋਗੇ ਤੁਸੀਂ ਦੋ ਤਿੰਨ ਮੰਥ ਬਾਅਦ ਵੀ ਮੈਂ ਤਾਂ ਜਮਾਂ ਹੀ ਨਵਾਂ ਹੋ ਗਿਆ, ਕਿਉਂਕਿ ਗੁਰੂ ਨੇ ਹਰ ਸੈੱਲ ਬਦਲਣਾ ਹੈ ਨਾ, ਜਿਹੜਾ ਰੋਗ ਅੰਦਰ ਪਿਆ ਉਹ ਸਾਰੇ ਠੀਕ ਕਰਨੇ ਨੇ।
ਠੀਕ ਹੈ। ਠੀਕ।
ਸਾਡੇ ਸਰੀਰ 'ਚ ਸਾਢੇ ਸੱਤ ਸੌ ਖਰਬ ਘਰ ਹੈ।
ਠੀਕ ਹੈ।
ਹੁਣ ਜਿਹੜਾ ਡੈੱਡ ਸੈੱਲ ਹੈ ਉਹਨੂੰ ਰੀਨਿਊ ਕਰਨਾ ਹੈ।
ਹਾਂਜੀ। ਹਾਂਜੀ।
ਰੀਨਿਊ ਕਰਨ ਦੇ ਵਿੱਚ ਉਹਦੇ 'ਚ ਜੇ ਕੋਈ ਪੇਨ ਹੁੰਦਾ ਜਾਂ ਸਾਨੂੰ ਫੀਲ ਹੁੰਦਾ, ਹੋਈ ਜਾਣ ਦੇ, ਅਸੀਂ ਕੀ ਲੈਣਾ।
ਹਾਂਜੀ।
ਗੁਰੂ ਨੇ ਆਪਾਂ ਨੂੰ ਜਿਹੜਾ ਅੰਤਮ ਅਵਸਥਾ ਦੇਣੀ ਹੈ, ਨਾਲੇ ਮਨ ਪਿਆਰ 'ਚ ਕਰ ਦੇਣਾ, ਰੂਹ ਨੂੰ ਉਹਨੇ ਸ਼ਾਂਤੀ ਦੇਣੀ ਹੈ, ਸਰੀਰ ਨੂੰ ਤੰਦਰੁਸਤੀ ਦੇਣੀ ਹੈ, ਸਾਰਾ ਕੁਝ ਦੇਣਾ।
ਠੀਕ ਹੈ। ਹਮ, ਹਾਂਜੀ।
ਹਾਂ, ਤਾਂ ਮਹਾਰਾਜ ਦਾ ਬਚਨ ਕਮਾਓ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਬਹੁਤ ਸ਼ੁਕਰਾਨਾ।
ਹਾਂ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੱਚੇ ਤੁਸੀਂ ਕਿਵੇਂ ਹੋ, ਠੀਕ ਹੋ?
ਹਾਂਜੀ ਵਾਹਿਗੁਰੂ ਜੀ, ਠੀਕ ਹੈ, ਤੁਸੀਂ ਸੁਣਾਓ ਵਾਹਿਗੁਰੂ ਜੀ।
ਹਾਂ, ਬਹੁਤ ਆਨੰਦ ਹੈ ਬੇਟੇ, ਬਹੁਤ ਸ਼ੁਕਰਾਨੇ ਹੈ ਸੱਚੇ ਪਾਤਸ਼ਾਹ ਦੇ, ਬਹੁਤ ਮਿਹਰਾਂ ਨੇ
ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ, ਬਹੁਤ ਆਨੰਦ ਆਉਂਦਾ ਮੇਡੀਟੇਸ਼ਨ ਕਰਦੇ ਹੋਏ, ਬਹੁਤ ਜ਼ਿਆਦਾ ਪ੍ਰਕਾਸ਼ ਦਿਖਦਾ ਹੈ, ਬਹੁਤ ਜ਼ਿਆਦਾ।
ਜੀ। ਬਸ ਇਸੇ ਤਰ੍ਹਾਂ ਹੀ ਮਨ ਜੋੜ ਕੇ ਰੱਖਣਾ ਹੈ। ਜੀਵਨ ਦੇ ਉਤਾਰ ਚੜ੍ਹਾਵ ਦੇ ਵਿੱਚ ਇਸੇ ਤਰ੍ਹਾਂ ਸਤਿਗੁਰੂ ਨਾਲ ਜੁੜੇ ਰਹਿਣਾ ਹੈ। ਤੇ ਮਹਾਰਾਜ ਨੇ ਜਿਹੜਾ ਇੰਨਾ ਸਮੂਥ ਕਰ ਦੇਣੀ ਹੈ ਨਾ ਹਰ ਚੀਜ਼, ਦੇਖਦੇ ਰਹਾਂਗੇ, ਜੋ ਸੋਚਿਆ ਨਹੀਂ ਹੁੰਦਾ, ਅਨਇਮੈਜੀਨੇਬਲ ਹੈ ਨਾ, ਸਤਿਗੁਰੂ ਉਹ ਡਿਜ਼ਾਈਨ ਕਰਕੇ ਸਾਨੂੰ ਸਾਡੀ ਜ਼ਿੰਦਗੀ 'ਚ ਦਿੰਦਾ ਹੈ।
ਜੀ ਵਾਹਿਗੁਰੂ।
ਆਪਾਂ ਨੂੰ ਇਹੋ ਜਿਹੀਆਂ ਦਾਤਾਂ ਉਹਨੇ ਦੇਣੀਆਂ ਨੇ, ਹਨਾ। ਆਪਾਂ ਵੱਡੇ ਨਾਲ ਜੁੜੇ ਹਾਂ ਤੇ ਵੱਡੇ ਨੇ ਆਪਾਂ ਨੂੰ ਕੀ ਕੀ ਕੁਛ ਦੇਣਾ ਆਪਾਂ ਸੋਚ ਵੀ ਨਹੀਂ ਸਕਦੇ, ਦੁਨਿਆਵੀ ਤੌਰ ਤੇ ਵੀ।
ਹਾਂਜੀ
ਉਹ ਹਰੇਕ ਮੰਗ ਪੂਰੀ ਕਰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਮੇਰਾ ਪੁੱਤਰ ਹੈ, ਇਹਨੂੰ ਕਿੱਦਾਂ ਦੀ ਜ਼ਿੰਦਗੀ ਚਾਹੀਦੀ ਹੈ, ਇਹਨੂੰ ਕਿੱਦਾਂ ਦੇ ਸੁੱਖ ਚਾਹੀਦੇ ਹੈ। ਉਹ ਸਾਰੀਆਂ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਉਹ ਬਾਹਰੋਂ ਵੀ ਆਪਾਂ ਨੂੰ ਰਜਾਉਂਦਾ ਹੈ ਤੇ ਆਪਾਂ ਨੂੰ ਆਤਮਿਕ ਸ਼ਾਂਤੀ, ਪ੍ਰਸੰਨਤਾ, ਪਿਆਰ, ਸਹਿਜ ਦੇ ਕੇ ਅੰਦਰੋਂ ਵੀ ਰਜਾਉਂਦਾ ਹੈ। ਉਹ ਇੰਨਾ ਪਿਆਰਾ ਹੈ।
ਜੀ ਵਾਹਿਗੁਰੂ।
ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰਾਨਾ ਪੁੱਤਰ ਜੀ, ਬਹੁਤ ਧੰਨਵਾਦ।